ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਹੈ ਵੀ ਜਿਹੜੀ ਲੰਘੇ ਦਿਨ ਬੇਅਦਬੀ ਹੋਈ ਸੀਗੀ ਰਾਮਪੁਰਾ ਪਿੰਡ ਨੇੜੇ ਮੁਰਾਦਪੁਰਾ, ਉਹਦੇ ਵਿੱਚ ਜਿਹੜਾ ਪ੍ਰਸ਼ਾਸਨ ਨੂੰ ਕਿਹਾ ਸੀਗਾ ਵੀ ਜਿਹੜਾ ਵੀ ਦੋਸ਼ੀ ਆ, ਕਲਪਟ ਆ, ਉਹਨੂੰ ਸਾਹਮਣੇ ਲਿਆਂਦਾ ਜਾਵੇ, ਪਰ 3 ਦਿਨ ਬੀਤਣ ਤੋਂ ਬਾਅਦ ਵੀ ਕੋਈ ਦੋਸ਼ੀ ਸਾਹਮਣੇ ਨਹੀਂ ਸੀ ਆ ਰਿਹਾ। ਸੋ ਅੱਜ ਜਥੇਬੰਦੀਆਂ ਦੇ ਵੱਲੋਂ ਭਾਈ ਤਰਲੋਚਨ ਸਿੰਘ ਜੀ ਸੋਹਲ, ਭਾਈ ਬਲਵੀਰ ਸਿੰਘ ਮੁੱਛਲ, ਭਾਈ ਕੁਲਦੀਪ ਸਿੰਘ ਮੋਦੇ, ਹੋਰ ਸਾਡੇ ਸਤਿਕਾਰਯੋਗ ਜਿੰਨੇ ਵੀ ਵੀਰ ਨੇ, ਸਾਰੇ ਇੱਥੇ ਪਹੁੰਚੇ ਨੇ ਪ੍ਰਸ਼ਾਸਨ ਦੇ ਕੋਲ ਤੇ ਪ੍ਰਸ਼ਾਸਨ ਨੂੰ ਇਹ ਗੱਲ ਕਹਿ ਰਹੇ ਆ ਵੀ ਦੋਸ਼ੀ ਜਿਹੜੇ ਆ ਉਹ ਫੜ ਕੇ ਤੇ ਉਹਨਾਂ ਨਾਲ ਜਿਹੜਾ ਵੀ ਕੋਈ ਬੰਦਾ ਵਾ ਸਾਹਮਣੇ ਦੋਸ਼ੀ ਲਿਆਓ। ਤੇ ਸਾਡਾ ਮਕਸਦ ਤੇ ਇਹ ਹੈ ਵੀ ਬੇਅਦਬੀ ਕਿਹਨੇ ਕੀਤੀ, ਉਹ ਸਾਹਮਣੇ ਆਵੇ। ਸਵੇਰ ਦੀ ਭੱਜ ਨੱਠ, ਖੱਜਲ ਖਰਾਬੀ ਤੇ ਪ੍ਰਸ਼ਾਸਨ ਨੂੰ ਵਾਰ-ਵਾਰ ਕਹਿਣ ਤੋਂ ਬਾਅਦ ਜਿਹੜੇ ਬੰਦੇ ਸ਼ੱਕੀ ਸੀ ਉਹਨਾਂ ਨੂੰ ਇੱਥੇ ਥਾਣੇ ਲਿਆਂਦਾ ਵਾ ਪ੍ਰਸ਼ਾਸਨ ਨੇ। ਹੁਣ ਸਾਨੂੰ ਕਹਿ ਰਹੇ ਸੀ ਪੁੱਛਗਿੱਛ ਕਰ ਰਹੇ ਆ। ਉਹ ਸਿੰਘ ਜਿਹੜੇ ਸਵੇਰ ਦੇ ਸਾਰੇ ਇੱਥੇ ਡਟੇ ਹੋਏ ਨੇ। ਸੋ ਜਲਦੀ ਜਿਹੜਾ ਵਾ ਉਹ ਮਹਾਰਾਜ ਕਿਰਪਾ ਕਰਨ, ਪਤਾ ਲੱਗੇ ਵੀ ਕਿਹੜਾ ਦੋਸ਼ੀ ਆ ਤੇ ਜੋ ਵੀ ਸਜ਼ਾ ਮਹਾਰਾਜ ਵੱਲੋਂ ਹੁਕਮ ਜਿੱਦਾਂ ਵੀ ਹੋਊਗੀ, ਉਹਨੂੰ ਦਿਵਾਉਣ ਦੀ ਜਿਹੜੀ ਆ ਕੋਸ਼ਿਸ਼ ਕਰ ਰਹੇ ਆ। ਪਰ ਇੱਕ ਚੀਜ਼ ਜਿਹੜੀ ਕਰਨ ਵਾਲੀ ਉਹ ਆ ਵੀ ਪ੍ਰਸ਼ਾਸਨ ਦੇ ਵੱਲੋਂ ਬਹੁਤ ਜ਼ਿਆਦਾ ਢਿੱਲ ਇਹਨਾਂ ਮਾਮਲਿਆਂ ਵਿੱਚ ਕੀਤੀ ਜਾਂਦੀ ਆ। ਇੱਥੋਂ ਤੱਕ ਵੀ ਹੋਇਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸਾਡੇ ਸਿੰਘਾਂ ਨੂੰ ਪਤਾ ਲੱਗਾ ਵੀ ਉਹ ਗੱਲ ਕਰਦੇ ਸੀ, ਇਹ ਵੀ ਕਿਹਾ ਗਿਆ ਵੀ ਅਕਾਲੀ ਹੁਣਾਂ ਨੂੰ ਜਾਂ ਬਾਕੀ ਸਿੰਘਾਂ ਨੂੰ ਕਿਉਂ ਤੁਸੀਂ ਬੁਲਾਇਆ। ਪਿੰਡ ਵਾਲਿਆਂ ਨੂੰ ਕਿਹਾ ਸ਼੍ਰੋਮਣੀ ਕਮੇਟੀ ਦੇ ਬੰਦਿਆਂ ਨੇ ਵੀ ਇਹਨਾਂ ਦੇ ਆ ਕੇ ਰੌਲਾ ਪਾਤਾ, ਆਪਾਂ ਇੱਥੇ ਬਹਿ ਕੇ ਗੱਲ ਨਿਬੇੜ ਲੈਣੀ ਸੀ ਅੰਦਰੋਂ ਖਾਤੀ। ਸੋ ਆਹ ਸਾਡੀ ਸੰਸਥਾਵਾਂ ਦੇ ਵੀ ਜਿਹੜੇ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਪ੍ਰਚਾਰਕ ਆਂ ਜਾਂ ਜ਼ਿੰਮੇਵਾਰ ਬੰਦੇ ਆ, ਉਹਨਾਂ ਦੀ ਸੋਚ ਵੀ ਇੱਥੇ ਹੀ ਖੜੀ ਆ ਕਿ ਮਸਲਾ ਯਾਨੀ ਕਿ ਇਹ ਜੇ ਅਕਾਲੀ ਹੋਣੀ, ਪਰਮਜੀਤ ਵਰਗੇ ਜਾਂ ਬਾਕੀ ਸਿੰਘ ਆ ਜਾਣਗੇ ਤੇ ਵੱਡਾ ਹੋ ਜਾਊਗਾ, ਤੇ ਇਹਨਾਂ ਨੂੰ ਨਾ ਬੁਲਾਉਂਦੇ ਤੇ ਆਪਾਂ ਇੱਥੇ ਹੀ ਨਿਬੇੜ ਲੈਣਾ ਸੀ। ਦੱਸੋ, ਗੁਰੂ ਸਾਹਿਬ ਦੀ ਬੇਅਦਬੀ ਹੋਈ ਹੋਵੇ ਤੇ ਇਦਾਂ ਦੀਆਂ ਜਿਹੜੀਆਂ ਇਹ ਗੱਲਾਂ ਸੋਚਣ ਤੇ ਕਰਨ ਤੇ ਹਾਸੋ ਹੀਣੀ ਵਾਲੀ ਗੱਲ ਹੀ ਆ। ਬਾਕੀ ਦੇਖਦੇ ਆ ਪ੍ਰਸ਼ਾਸਨ ਹੁਣ ਕੀ ਕਰਦਾ ਅੱਗੇ। ਧੰਨਵਾਦ।